ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਣੀ ਕੱਲ੍ਹ ਵੀ ਗੱਲ ਹੋਈ ਸੀ ਜਦੋਂ ਆਪਾਂ ਵੱਟਾਂ ਪਾਉਂਦੇ ਸੀ, ਤੇ ਦੱਸਿਆ ਸੀ ਕਿ ਆਪਣੀ ਮੂੰਗੀ ਬੀਜੀ ਹੈ ਤੇ ਮੱਕੀ ਵੀ ਹੈ। ਮੱਕੀ ਆਪਣੀ ਐਡੀ ਐਡੀ ਹੋ ਗਈ ਆ, ਦੇਖੋ। ਲੱਗਦਾ ਕਿਤੇ ਕਿਤੇ ਗਲੀਆਂ ਜਿਹੀਆਂ ਨਿਕਲਣ ਲੱਗ ਗਈਆਂ। ਅੱਜ ਪਾਣੀ ਲਾ ਰਿਹਾ ਹਾਂ, ਕੱਲ੍ਹ ਨੂੰ ਸਪਰੇਅ ਕਰਨੀ ਪੈਣੀ ਆ ਮੱਕੀ ਤੇ। ਹੈਗੀ ਆ ਵਿੱਚ ਗਲੀਆਂ ਜਿਹੀਆਂ ਹੈਗੀਆਂ ਨੇ ਵਿੱਚ, ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਲੱਗਦੀ ਆ ਸੁੰਡੀ ਦੀ। ਤਕਰੀਬਨ ਮਿੱਠੀ ਮੱਕੀ ਹੋਣ ਕਰਕੇ ਤਾਂ ਸੁੰਡੀ ਤਕਰੀਬਨ ਪੈਂਦੀ ਪੈਂਦੀ ਹੈ ਇੱਕ ਵਾਰ ਤਾਂ ਨਿਕਲਣ ਸਾਰ ਹੀ। ਤੇ ਉਹਦਾ ਹੱਲ ਵੀ ਸਪਰੇਅ ਹੀ ਆ। ਯੂਰੀਆ ਵੀ ਲਾਵਾਂਗੇ ਹਲਕਾ ਹਲਕਾ ਜਿਹਾ। ਇਹ ਆਪਾਂ ਨੇ ਅਚਾਰ ਦੇ ਵਾਸਤੇ ਬੀਜੀ ਆ, ਅਚਾਰ ਦੇ ਵਾਸਤੇ ਲਾ ਰਹੇ ਹਾਂ, ਬੀਜੀ ਆਪਾਂ ਮੱਕੀ। ਗਾਵਾਂ ਰੱਖੀਆਂ ਨੇ ਆਪਣੀ, ਉਹਨਾਂ ਦੇ ਅਚਾਰ ਦੇ ਲਈ। ਅੱਜ ਪਾਣੀ ਲਾਇਆ ਅੱਜ। ਪਹਿਲਾਂ ਤਾਂ ਸਵੇਰੇ ਸਾਝਰੇ ਲਾਈਟਾਂ ਹੁੰਦੀ 4:30 ਵਜੇ ਤੋਂ 8:30 ਤੱਕ, ਤੇ ਹੁਣ ਵਧੀਆ ਟਾਈਮ ਦਿੰਦੇ ਨੇ ਸਵੇਰੇ 7:30 ਵਜੇ ਤੋਂ ਲੈ ਕੇ 3:30 ਵਜੇ ਤੱਕ। ਮੱਕੀ ਤਾਂ ਵਧੀਆ ਖੜ੍ਹੀ ਆ। ਬਸ ਆ ਹੁਣ ਹੋ ਜਾਣੇ ਕਾਮਯਾਬ ਥੋੜ੍ਹੇ ਦਿਨਾਂ ਤੱਕ। 3-4 ਦਿਨ ਪਾਣੀ ਲਾਇਆ ਨਹੀਂ ਸੀ। ਪਾਣੀ ਐ ਇੱਦਾਂ ਸੀ ਵੀ ਮੀਂਹ ਪਊਗਾ, ਮੀਂਹ ਪਿਆ ਨਹੀਂ ਆਪਣੇ। ਕਣੀਆਂ ਦੇ ਛਿੱਟੇ ਜਿਹੇ ਥੋੜ੍ਹੇ ਥੋੜ੍ਹੇ ਜਿਹੇ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਪਾਣੀ ਮੱਕੀ ਦਾ। ਇਹ 2 ਕਿੱਲੇ ਲਾਏ ਨੇ ਆਪਣੇ। ਆਹ ਸੂਆ ਜਾਂਦਾ ਉਹਦੇ ਨਾਲ ਦੀ ਆਪਣੇ। ਦਰਖਤ ਖੜ੍ਹੇ ਨੇ ਸੂਏ ਵਾਲਿਆਂ ਨੇ ਲਾਏ ਹੋਏ, ਟਾਹਲੀਆਂ। ਠੀਕ ਆ ਜੀ, ਧੰਨਵਾਦ। ਸਾਥ ਦਿੰਦੇ ਰਹੋ ਇੱਦਾਂ ਹੀ। ਸਤਿ ਸ੍ਰੀ ਅਕਾਲ।